ਅੱਜ ਜੀ ਬੜਾ ਪੱਗਾਂ ਵਾਲਾ ਦਿਨ ਹੈ ਕਿ ਅੱਜ 30 ਤਰੀਕ ਨੂੰ ਤਪੋਭੂਮੀ ਸਥਾਨ ਕਲਾਂੌਰ ਤੋਂ ਵਿਸ਼ਾਲ ਪੈਦਲ ਸੋਹ ਯਾਤਰਾ ਸ੍ਰੀ ਧਿਆਨਪੁਰ ਤੱਕ ਜਾ ਰਹੀ ਹੈ ਸਾਰੀ ਸੰਗਤ ਚ ਬਹੁਤ ਉਤਸ਼ਾਹ ਹੈ ਤੇ ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ ਸੰਗਤ ਦੇ ਸਹਿਯੋਗ ਨਾਲ ਇਹ ਪੈਦਲ ਯਾਤਰਾ ਜਾ ਰਹੀ ਹੈ ਜੀ ਇਹ ਪੈਦਲ ਯਾਤਰਾ ਕਲਾਂੌਰ ਤੋਂ ਚੱਲ ਕੇ ਸ਼੍ਰੀ ਮੰਦਰ ਸ਼੍ਰੀ ਮੰਦਰ ਤੋਂ ਹੁੰਦੇ ਹੋਏ ਕੋਟ ਦਾਣਾ ਮੰਡੀ ਦਾਣਾ ਮੰਡੀ ਤੋਂ ਪਿੰਡਾਤਾਣੀ ਹੁੰਦੇ ਹੋਏ ਕੋਟਲੀ ਸੂਤ ਮਲੀ ਫਿਰ ਧਿਆਨਪੁਰ ਪਹੁੰਚੇਗੀ ਨਾਰਾਇਣ RAMਸੰਦਰ ਦਾਸ ਜੀ ਦਾ ਅਸ਼ੀਰਵਾਦ ਦੇ ਨਾਲ ਅਸੀਂ ਚੱਲੇ ਸੀ ਤੇ ਹੁਣ ਮਹਾਤਮਾ ਸ੍ਰੀ ਪ੍ਰੇਮ ਦਾਸ ਜੀ ਸਾਡੇ ਪੁਜਾਰੀ ਜੀ ਉਹਨਾਂ ਦੀ ਰਹਿਮਾਈ ਵਿੱਚ ਇਹ ਯਾਤਰਾ جاری ਆ ਤੇ ਅੱਗੇ ਤੋਂ ਵੀ ਜਿੰਨਾ ਚਿਰ ਤੱਕ ਇਹ ਸੰਗਤ ਸਾਡਾ ਸਾਥ ਦਿੰਦੀ ਰਹੇਗੀ ਤੇ ਆਪਾਂ ਇਹ ਸ਼ੋਭਾ ਯਾਤਰਾ ਲੈ ਕੇ ਜਾਂਦੇ ਰਾਵਾਂਗੇ ਜੀ ਬੋਲੀ ਸਤਿਗੁਰੂ ਬਾਬਾ ਜੀ ਦੀਆਂ ਮਹਾਰਾਜ ਜੀ ਕੀ ਜੈ ਰਸਤੇ ਵਿੱਚ ਰਸਤੇ ਵਿੱਚ ਹੀ ਸਭ ਤੋਂ ਪਹਿਲਾਂ ਇੱਥੋਂ ਤੱਪ ਭੂਮੀ ਸਤਾਨ ਤੋਂ ਇੱਕ ਲੰਗਰ ਦਾ ਪ੍ਰਬੰਧ ਹੈ ਸੰਗਤ ਵਾਸਤੇ ਜਿਹੜੀ ਸਵੇਰ ਸਵੇਰੇ ਸੰਗਤ ਆਇਆ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਹੈ ਉਸ ਤੋਂ ਬਾਅਦ ਸ਼ੇਮ ਮੰਦਰ ਕਲਾਨਾ ਔਰ ਪ੍ਰਾਚੀਨ ਮੰਦਰ ਹੈ ਜੀ ਉੱਥੇ ਵੀ ਸਾਡੇ ਪ੍ਰਧਾਨ ਅਮਰਜੀਤ ਖੁੱਲਰ ਜੀ ਨੇ ਵੀ ਬੜਾ ਵਿਸ਼ੇਸ਼ ਲੰਗਰ ਦਾ ਪ੍ਰਬੰਧ ਕੀਤਾ ਉਸ ਤੋਂ ਬਾਅਦ ਦਾਣਾ ਮੰਡੀ ਜੀ ਸਰਪੰਚ ਲਲਿਤ ਸ਼ਰਮਾ ਜੀ ਉਹਨਾਂ ਵੱਲੋਂ ਪ੍ਰਬੰਧ ਹੈ ਅਦਾਲਤ ਕੋਤੀ ਸੰਗਤ ਨੇ ਕਾਫੀ ਪ੍ਰਬੰਧ ਕੀਤਾ ਹੈ ਦੇੜ ਗੁਆਰ ਦੀ ਸੰਗਤ ਨੇ ਕਾਫੀ ਪ੍ਰਬੰਧ ਕੀਤਾ ਉਸ ਤੋਂ ਬਾਅਦ ਕੋਟਲੀ ਸੂਤਮੱਲੀ ਇੱਕ ਵਿਸ਼ਾਲ ਵਿਸ਼ਾਲ ਲੰਗਰ ਹੈ ਜੀ ਸਾਡੇ ਸਾਡੇ ਭਾਈ ਸਾਹਿਬ ਜਿਹੜੇ ਨੇ ਅਰੋੜਾ ਜੀ ਉਹਨਾਂ ਵੱਲੋਂ ਉੱਥੇ ਪ੍ਰਬੰਧ ਹੈ ਉਸ ਤੋਂ ਬਾਅਦ ਧਿਆਨਪੁਰ ਤਾਮ ਪਹੁੰਚਾਇਆ ਕਿ ਦਰਬਾਰ ਜਾ ਕੇ ਮਾਰੇਗਾ ਸੰਗਤਾਂ ਪੈਦਲ ਹੀ ਜਾ ਰਹੀਆਂ ਨੇ ਜਿਹੜੀਆਂ ਬਜ਼ੁਰਗ ਸੰਗਤਾਂ ਨੇ ਕੋਈ ਸਾਡੀਆਂ ਮਾਤਾਵਾਂ ਨੇ ਪੈਣਾ ਜਿਹੜੀ ਨਹੀਂ ਚੱਲ ਸਕਦੀ ਉਹਨਾਂ ਵਾਸਤੇ ਪ੍ਰਬੰਧ ਕੀਤਾ ਗਿਆ ਟਰਾਲੀਆਂ ਦਾ ਵਾਸਤਾ ਪ੍ਰਬੰਧ ਹੈ ਔਰ ਜਿਹੜੀ ਵਾਪਸੀ ਤੇ ਵੀ ਇਹਨਾਂ ਸਾਰੇ ਸੰਗਤਾਂ ਨੂੰ ਅਸੀਂ ਲੈ ਕੇ ਵਾਪਸ ਆਵਾਂਗੇ ਜੀ ਪੋਲੇ ਸਤਗੁਰੂ ਬਾਬਾ ਲਾਲ ਤੇ ਅੰਮ੍ਰਿਤਧਾਰ ਜੀ ਜੀੋ ਮਹਾਰਾਜ ਕੀ ਜੈ ਧਿਆਨ ਪਰਵਾਸੀ ਮਹਾਰਾਜ ਕੀ ਜੈ ਜਕਰਾ ਸ਼੍ਰੀ ਬਾਵਲਾ ਜੀ ਕਾ ਬੋਲ ਸਾਚੇ ਦਰਬਾਰ ਕੀ ਸਾਡੇ ਦੇਵਾਚਾਰੀਏ ਮਹਾਰਾਜ ਸ੍ਰੀ ਰਾਮ ਸੁੰਦਰ ਦਾਸ ਜੀ ਦੇ ਅਸ਼ੀਰਵਾਦ ਦੇ ਨਾਲ ਸਵਾਮੀ ਪੰਕਜ ਦਾਸ ਜੀ ਨੇ ਇੱਕ ਪਰਨ ਲਿਆ ਸੀ ਵੀ ਅਸੀਂ ਇੱਥੋਂ ਪੈਦਲ ਯਾਤਰਾ ਕਲਾਨੌਰ ਤੋਂ ਧਿਆਨਪੁਰ ਕਿਉਂ ਨਹੀਂ ਜਾ ਰਹੀ ਹੈਗੀ ਤੇ ਇਹ ਜਰੂਰ ਇੱਕ ਦਿਨ ਜਾਏਗੀ ਕਿ ਅੱਜ ਉਹਨਾਂ ਦੇ ਅਸ਼ੀਰਵਾਦ ਨਾਲ ਸ੍ਰੀ ਪੰਕਜ ਦਾਸ ਜੀ ਦਾ ਅਸ਼ੀਰਵਾਦ ਮਹਾਰਾਜ ਰਾਮ ਸੁੰਦਰ ਦਾ ਅਸ਼ੀਰਵਾਦ ਦੇ ਨਾਲ ਇਹ ਸੰਗਤ ਜਿਹੜੀ ਕਿ ਦੂਸਰੀ ਅੱਜ ਪੈਦਲ ਯਾਤਰਾ ਲੈ ਕੇ ਜਾ ਰਹੀ ਆ ਦੇਵਾਚਾਰੀਏ ਰਾਮ ਸੁੰਦਰ ਦਾਸ ਜੀ ਦੇ ਹੁਕਮ ਦੇ ਨਾਲ ਹੀ ਸਾਰੇ ਕੰਮ ਚੱਲਦੇ ਨੇ ਇਸ ਕਰਕੇ ਸੰਗਤ ਨੂੰ ਵੱਧ ਵਸਾਏ ਜੋ ਦਿਨ ਜਿਹੜਾ ਹੈ ਤੇ ਮਹਾਰੇ ਪੰਕਜ ਦਾਸ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਵੱਧ ਤੋਂ ਵੱਧ ਹਿੰਮਤ ਕਰਕੇ ਇਹ ਗੱਲ ਕਹਿੰਦੇ ਰਹੇ ਨੇ ਕਿ ਜਰੂਰ ਜਾਓ ਜਰੂਰ ਜਾਓ ਜਰੂਰ ਜਾਓ ਤੇ ਅੱਜ ਇਹ ਗੱਲ ਦੇ ਪ੍ਰਤੀ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਸੰਗਤ ਦੇ ਮਨ ਵਿੱਚ ਇਹ ਗੱਲਾਂ ਆਈਆਂ ਵੀ ਅਸੀਂ ਜਾਣਾ ਹੈ ਚਲੋ ਸਤਿਗੁਰੂ ਬਾਬਾ ਲਾਲ ਮੇਰ ਕਰੋ ਸਾਰਿਆਂ ਤੇ ਤੇ ਇਹ ਸਕੇ ਸਤਿਗੁਰ ਦਾ ਆਸ਼ੀਰਵਾਦ ਲੈਣ ਜਾ ਕੇ ਜਕਰਾ ਸ਼੍ਰੀ ਬਾਬਾ ਲਾਲ ਜੀ ਦਾ ਬੋਲ ਸਾਚੇ ਦਰਬਾਰ ਕੀ ਕੁ ਕੀ ਹੈ ਨਾ ਅਬੀ ਜਿੰਕਾਰਾ ਬਾਬਾ ਲਾਲ ਜੀ ਦਾ ਬੋਲ ਸਾਥੀ ਦਰਬਾਰ ਜੀ ਜਿੰਕਾਰਾ ਧਿਆਨ ਪ੍ਰਵਾਸੀ ਦਾ ਬੋਲ ਸਾਥੀ ਦਰਬਾਰ ਜੀ ਇਹ ਸ਼ੋਭਾ ਯਾਤਰਾ ਰਾਮ ਸਿੰਘ ਦਾਦਾ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਸ਼ੀਰ ਦੇ ਅਸ਼ੀਰਵਾਦ ਦੇ ਨਾਲ ਜਿਹੜੀ ਹੈ ਦੂਸਰੀ ਪੈਦਲ ਯਾਤਰਾ ਜਿਹੜੀ ਸਾਡੀ ਕਲਨੌਰ ਤੋਂ ਜਾ ਰਹੀ ਹੈ ਜਿਹੜੇ ਕਿ ਬੜੀ ਬਹੁਮਾਹ ਮਾ ਕੇ ਪਬਲਿਕ ਦਾ ਇੰਨਾ ਜੋਸ਼ ਹੋਵੇ ਯਾਤਰਾ ਦੇ ਵਿੱਚ ਉਹ ਬਾਬਾ ਲਾਲ ਜੀ ਜਾਣਦੇ ਆ ਉਹਨਾਂ ਦੀ ਸਾਰੀ ਕਿਰਪਾ ਵੇ ਸਾਰੇ ਸੇਵਕਾਂ ਨੂੰ ਲੱਖ ਲੱਖ ਵਧਾਈ ਹੋਵੇ

और सभी संगत के सहयोग से दूसरी बार शोभा यात्रा पद यात्रा तपोभूमि कलानोर से प्रस्थान करेगी और ध्यान धाम बाबा लाल जी के श्री चरणों में नतमस्तक होगी तो हम भगवान बाबा लाल जी से यही प्रार्थना करते हैं और सभी भक्तों से अनुरोध करते हैं कि ज्यादा से ज्यादा लोग आए और अपने जीवन को धन बनाए बहुत ਅੱਜ ਦੇ ਪੁੱਤਰ ਦਿਨ ਤੇ ਮਹਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਗੁਰੂ ਮਹਾਰਾ ਦੀ ਕਿਰਪਾ ਹੈ ਕਿ ਮਹਾਰਾ ਜੀ ਸਾਡੇ ਪ੍ਰੇਮਦਾਦ ਜੀ ਗੱਦੀ ਸਮਾਧਾ ਤੋਂ ਇਹ ਸਾਡੇ ਹਰ ਸਾਲ ਇੱਥੇ ਆਉਂਦੇ ਨੇ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਸਾਰੀ ਸੰਗਤ ਨੂੰ ਜੋੜਿਆ ਮੰਦਿਰ ਸ਼ਪਾਲਾ ਸ਼ੀ ਕੀ ਮਹਾਰਾ ਕਮੇਟੀ ਵੱਲੋਂ ਸਾਡੇ ਕੁਵੀਰ ਕੁਮਾਰ ਜੀ ਸੇਠੀ ਸਾਹਿਬ ਸੈਕਟਰੀ ਸਾਹਿਬ ਨੇ ਉਹ ਵੀ ਵੇਜੀ ਦੀ ਸਾਡੇ ਜਿਹੜੇ ਪ੍ਰਧਾਨ ਨੇ ਔਰ ਸਾਰੀ ਸੰਗਤ ਇੱਥੇ ਐਵੇਂ ਭੋਲੇ ਭਲਾ ਦੇ ਚੰਨਾ ਵਿੱਚ ਬੈਠੀ ਆ ਸਾਨੂੰ ਇੰਨੀ ਖੁਸ਼ੀ ਆ ਕਿ ਐ ਦੂਜੀ ਵਾਰ ਜਿਹੜੀ ਪਰਵਾਦ ਫਰੀਏ ਤੋਂ ਜਿਹੜੀ ਸਵੇਰ ਜਤਰਾ ਚੱਲਣ ਲੱਗੀ ਆ ਔਰ ਇਹ ਆਸ ਕਰਨੇ ਸਾਰਾ ਸ਼ਹਿਰ ਇਹੋਲੇ ਇਕੱਠਾ ਹੋਇਆ ਦਾ ਔਰ ਅਗਲੇ ਸਾਲ ਇਸ ਤੋਂ ਵੱਧ ਚੜ੍ਹ ਕੇ ਜਿਹੜੀ ਆ ਸੰਗਤ ਆਵੇ ਤੇ ਲੋਕ ਜਿਹੜੀ ਖੁਸ਼ੀਆਂ ਮਨਾਉਣ ਦੇਖੋ ਤੁਹਾਡੇ ਸਾਹਮਣੇ ਸਭ ਕੋ ਮੇਲਾ ਲੱਗਾ ਸ਼ੁਰੂ ਹੋ ਰਿਹਾ ਸੀ ਮੇਲਾ ਲੱਗਾ ਕਿ ਸਭ ਇਹਨਾਂ ਦੀ ਕਿਰਪਾ ਬਾਲਾਲ ਜੀ ਦੀ ਕਿਰਪਾ ਇਹ ਜਿਹੜੀ ਯਾਤਰਾ ਜਿਹੜੀ ਆ ਸਮਾਧ ਤੋਂ ਚੱਲੀ ਆ ਸ਼ਿਵ ਮੰਦਰ ਆਣ ਕੇ ਇਹਨਾਂ ਨੇ ਚਾਹ ਪਣੀ ਪੀਤਾ ਇੱਥੋਂ ਜਿਹੜੀ ਆ ਜਿਹੜੀ ਸੰਗਤ ਆ ਸਾਰੀ ਭਗਵਾਨ ਦੇ ਮਗਰ ਰੱਸ ਦੇ ਸਾਹਮਣੇ ਬਾਲੀ ਦੇ ਮਗਰ ਚੱਲ ਕੇ ਧਿਆਨਪੁਰ ਜਾਏਗੀ ਔਰ ਜੇंती ਜਿਹੜੀ ਮਨਜ਼ੂਰ ਕਰਾਉਣਗੇ ਤੇ ਫਿਰ ਅਗਲੇ ਸਾਲ ਫਿਰ ਯਾਤਰਾ ਚੱਲੇਗੀ ਮੇਰੀ ਤੇ ਇਹੇ ਕਾਮਨਾ ਕਮੇਟੀ ਵੱਲੋਂ ਮੇਰੀ ਇਹੇ ਕਾਮਨਾ ਚਾ ਕਮੇਟੀ ਦੇ ਸਾਰੇ ਮੈਂਬਰਾਂ ਵੱਲੋਂ ਇਹ ਹੀ ਆ ਪ੍ਰਾਰਥਨਾ ਕਿ ਇਹ ਅਗਲੇ ਸਾਲ ਇਹਨਾਂ ਦਾ ਵਧ ਚੜ ਕੇ ਹੋਰ ਸਾਧ ਦੇਣ ਤੇ ਤਾਂ ਕਿ ਇਹਨਾਂ ਵਿੱਚ ਇਹਨਾਂ ਕੋਲ ਸਾਬ ਵਾਜੇ ਕਿ ਸ਼ੇ ਮੰਦਰਾਂ ਹੀ ਇਹ ਜਿਹੜੀ ਯਾਤਰਾ ਚੱਲਦੀ ਹੈ ਹਰ ਸਾਲ ਚੱਲਿਆ ਕਰੇ ਤੇ ਲੋਕੀ ਹੋਮ ਹਮਾ ਕੇ ਤੇ ਆਇਆ ਕਰਨਾ ਇਹ ਗੱਲਾਂ ਨੇ ਤੁਹਾਡਾ ਬਹੁਤ ਬਹੁਤ ਤੁਹਾਡਾ ਵੀ ਤਨਕਰ ਟੀਮ ਕੰਮ ਕਰਦੀ ਇਸ ਤਰ੍ਹਾਂ ਹਾਂ ਜੀ ਬਿਲਕੁਲ ਜਿਹੜੀ ਟੀਮਾਂ ਕਰਦੀਆਂ ਕੰਮ ਹੋ ਰਿਹਾ ਸੋ ਮੈਂ ਤਾਂ ਕਹਿੰਦਾ ਵੀ ਹਰ ਬੰਦੇ ਨੂੰ ਇਹਦੇ ਵਿੱਚ ਜੁੜਨਾ ਚਾਹੀਦਾ ਚ ਮਾੜੀ-ਮੋਟੀ ਕਿਹਨਾਂ ਕਤਾਈ ਹੋ ਸਕਦੀ ਇਹਨਾਂ ਦੀ ਪਰ ਸਾਡੀ ਕਿਸੇ ਨਾ ਨੀ ਕਮੇਟੀ ਦੀ ਕਿਸੇ ਨਾ ਨੀ ਨਾ ਕੇ ਸ਼ਹਿਰ ਜਨਾਂ ਕੇ ਨਾ ਜੇ ਕਿਹਦੀ ਆ ਗਈ ਹੈ ਤਾਂ ਉਹ ਨੂੰ ਇਹਦੇ ਵਿੱਚ ਆਣ ਕੇ ਸ਼ਾਮਲ ਹੋਣਾ ਚਾਹੀਦਾ ਕਿਉਂਕਿ ਇਹ ਸਾਡਾ ਧਰਮ ਆ ਸਾਡਾ ਆਪਣਾ ਬਣਦਾ ਵੀ ਹੈ ਅਸੀਂ ਅਸੀਂ ਕਹਿੰਦੇ ਕਿ ਅਸੀਂ ਭਗਵਾਨ ਦੇ ਚੇਲੇ ਆ ਜਾਂ ਭਗਤਿਆ ਤੇ ਫਿਰ ਸਾਨੂੰ ਉਹ ਗੱਲਾਂ ਛੱਡ ਕੇ ਸਾਨੂੰ ਇਹਨਾਂ ਨਾਲ ਤੁਰਨਾ ਚਾਹੀਦਾ ਦੂਜੀ ਮੇਰੀ ਬੇਨਤੀ ਹੈ ਕੋਈ ਹੋਰ ਆ ਕਿ ਜਿਹੜੀ ਆਰਾਮ ਨੂੰਮੀ ਆ ਰਹੀ ਆ ਮੈਂ ਇਹ ਬੇਨਤੀ ਕਰਾਂਗਾ ਕਿ ਜਿੰਦੇ ਵੀ ਇੱਥੇ ਲੋਕ ਆਏ ਨੇ ਚਾਹੇ ਉਹ ਪੈਸੇ ਆਪਣੇ ਖਰਚਣ ਨਹੀਂ ਖਰਚ ਨੇ ਤਾਂ ਮੈਂ ਬੇਨਤੀ ਕਰਾਂਗਾ ਸੈਕਟਰੀ ਸਾਹਿਬ ਨੂੰ ਬੈਠੇ ਨੇ ਕਿ ਇਹ ਥੋੜੇ ਜਿਹੇ ਝੰਡੇ ਮੰਗਾ ਕੇ ਦੇਣਾ ਹੈ ਇਹ ਸਾਰੇ ਕਮੇਟੀ ਵਾਲੇ ਇਹਨਾਂ ਨੂੰ ਕਿਹਾ ਵੀ ਆਰਕਾ ਵਿਹਾਰ ਆਪ ਆਪਣੇ ਘਰਾਂ ਦੇ ਝੰਡੇ RAM ji ਦੇ ਲੱਗਣੇ ਚਾਹੀਦੇ ਨੇ ਤਾਂ ਕਿ ਪਿਛਲੀ ਵਾਰੀ ਮੈਨੂੰ ਇੱਕ ਬੜਾ ਅਫਸੋਸ ਹੋਇਆ ਕਿ 22 ਤਰੀਕ ਨੂੰ ਇੱਥੇ RAM ji ਦਾ ਜਨਮ ਦਿਨ ਗਿਆ ਰਾਂ ਪਿਛਲੀ ਵਾਰੀ ਬਹੁਤ ਧੁੰਦਾਂ ਮਨਾਈ ਆਈ ਆਰਕਾ ਕਹੇ ਨੇ ਵੀ ਉਹਦੇ ਬਾਰੇ ਨਾ ਤਾਂ ਕਹਿੰਦੇ ਕੋਈ ਗੱਲ ਕੀਤੀ ਨਾ ਮਨਾਇਆ ਕਿਉਂ ਕਮੇਟੀ ਵੀ ਰੁਗੀ ਆਪਣੇ ਕੰਮਾਂ ਦੇ ਕਿਉਂਕਿ ਇਹਨਾਂ ਨੂੰ ਕੋਟਾਂ ਦੇ ਕੰਮ ਨੇ ਕਿ ਨਾ ਸ਼ਿਵ ਜੀ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੂੰ ਕੋ ਚਿੰਨਾਰ ਜੇ ਵਾਸਾ ਉਹਨਾਂ ਵਿੱਚ ਰਹਿੰਨਾਂ ਦਾ ਇਹ ਅਸੀਂ ਤੁਹਾਨੂੰ ਬਿਆਨ ਨਹੀਂ ਕਰਦੇ ਕਿ ਅਸੀਂ ਹੁਣ ਸਬਤ ਨਹੀਂ ਕਰਨੀ ਹੈ ਸ਼ਿਵਜੀ ਮਹਾਰਾਜ ਜਾਂਦਾ ਉਹ ਆਪਣੇ ਕੇਸ ਆਪੇ ਹੱਲ ਕਰੀ ਜਾਂਦਾ ਮੇਰੀ ਬੇਨਤੀ ਹੈ ਕਿ ਰਾਮੰਬੀ ਵਾਲੇ ਦਿਨ ਚਾਹੇ ਆਪਣੇ ਕੋ 100 ਰੁਪਏ ਖਰਚੋ ਚਾਹੇ 20 ਰੁਪਏ ਖਰਚੋ ਨਹੀਂ ਤੇ ਮੈਂ ਕਮੇਟੀ ਨੂੰ ਬੇਨਤੀ ਕਰਾਂਗਾ ਪ੍ਰਧਾਨ ਹੋਂਦੇ ਨਾਤੇ ਕਿ ਇਹ ਸਾਰੇ ਖਲੋਤੇ ਨੇ ਮੈਂਬਰ ਇਹ ਆਪਣੇ ਕੋਲੋਂ ਝੰਡੇ ਮਂਗਾ ਕੇ ਦੇਣ ਹਰ ਘਰ ਦੇ ਝੰਡਾ ਚੋਲੇ ਦਾ ਛੋਟਾ ਆ ਜਾਂ ਵੱਡਾ ਇਹ ਬੇਦੀ ਮੇਰੀ ਕਮੇਟੀ ਝੰਡੇ ਐਪੀ ਤੇ ਲੈ ਕੇ ਆਈ ਜੇ ਬੇਨਾਰੇ ਇਹ ਗੱਲ ਕਰ ਲਈ ਕਮੇਟੀ ਨੇ ਕਿ ਝੰਡੇ ਅਸੀਂ ਮੰਦਰੋਂ ਦੇਾਂਗੇ ਝੰਡੇ ਲੱਗ ਔਰ ਬੜੀ ਧੂਮ ਦਾ ਨੁਕਨ ਪਤਾ ਲੱਗੇਗਾ RAM ji ਦਾ ਅੱਜ ਜਨਮ ਦਿਨ ਹੈ ਤੇ ਮਨਾਇਆ ਵਾ ਗਿਆ ਪਤੀ ਨਾਮ ਅੰਦਰ ਮਹਾਰਾਜ ਜੀ ਜੈ ਕੀ ਦੀਗ ਆਪਾਂ ਹਰ ਘਰ ਚ ਦੀਵੇ ਵੰਡ ਗਿਆ ਇਸੇ ਤਰ੍ਹਾਂ ਯਾਰਕਾਂ ਵੀ ਜੇ ਪੰਜ-ਪੰਜ ਨਹੀਂ ਤੇ ਦੋ-ਦੋ ਦੀਵੇ ਵੀ ਆਪਣੇ ਘਰ ਤੇ ਸੀ ਕਿ ਉਹਦੇ ਸ਼ਾਮ ਨੂੰ ਜਰੂ ਚਲਾਇਓ ਮੇਰੀ ਹੱਥ ਜੋੜ ਕੇ ਬੇਨਤੀ ਆ ਜੈ ਸ਼੍ਰੀ ਰਾਮ ਸੀਤਾ ਰਾਮ